ਵੀਰੇ, ਇਹ ਬੈੜਾ ਕਿੱਥੇ ਚੱਲੀ ਨੇ ਅੱਜ?
ਇਹ ਬੈੜਾਂ ਅੱਜ ਬਾਰ੍ਹਵੀਂ ਗਾਂ ਚੱਲੀਆਂ ਦੋਨੇ, ਇਹ ਦਸ ਪਹਿਲਾਂ ਬਾਗੀਆਂ ਸੀ, ਆਨਲਾਈਨ ਹੀ ਜਾਂਦੀਆਂ ਭਰਾ ਦੇ ਇੱਕ ਫਾਰਮ 'ਚ।
ਅੱਛ- ਅੱਛਾ ਜੀ। ਇੱਕ ਫਾਰਮ ਜੀ। ਠੀਕ ਹੈ ਜੀ, ਠੀਕ ਆ।
ਪਹਿਲਾਂ ਉਹਨੇ ਮੈਂ ਫੋਨ ਕੀਤਾ ਸੀ, ਵੀਡੀਓ ਕਾਲ ਤੇ ਦੇਖ ਲੀਆਂ, ਕਹਿੰਦਾ ਵੀ ਚੜਾ ਕੇ ਭੇਜ ਦੇ।
ਠੀਕ ਆ ਜੀ।
ਅਸਲ ਤੋਰੀ ਬਾਈ, ਅਸਲ ਗਾਵਾਂ ਨੇ ਜਿਹਨੂੰ ਕਹਿੰਦੇ ਹੁੰਦੇ ਨੇ ਆਪਾਂ, ਪਰ ਆਪਣਾ ਇੱਕ ਰਿਕਾਰਡ ਆ, ਜਿਹੜੇ ਭਰਾ ਵੀਡੀਓ ਦੇਖਣਗੇ ਵੀ ਉਹ ਵੀ ਇਹ ਗੱਲ ਮੈਂ ਨਾ ਦੱਸਣਗੇ ਵੀ ਆਪਾਂ ਚਾਲੀ ਕਿਲੋ ਕਹਿ ਕੇ ਨਹੀਂ ਦਿੰਦੇ, ਆਪਾਂ ਨੂੰ ਇਹ ਹੈਗਾ ਵੀ ਪੈਂਤੀ ਪੈਂਤੀ ਕਿਲੋ ਦਾ ਦੇ ਦੇਣੀ ਆ।
ਅੱਛਾ ਬਈ। ਹਾਂਜੀ।
ਦੇਖ ਆਪਣੇ ਕਿੰਨੇ ਭਰਾ ਨੇ ਕਮੈਂਟ ਵੀ ਕਰਦੇ ਆ, ਸਾਰੇ ਵੀਡੀਓ ਵੀ ਦੇਖਦੇ ਆ, ਉਹ ਵੀ ਦੱਸਣਗੇ ਵੀ ਵਾਕਿਆ ਹੈਗੀਆਂ ਪੈਂਤੀ ਪੈਂਤੀ ਕਿਲੋ ਵਾਲੀਆਂ ਬੱਚੀਆਂ ਕਿ ਨਾ।
ਹਾਂਜੀ।
ਇਹ ਬੱਚੀ ਦੇ ਦਸ ਦਿਨ ਪਏ ਨੇ।
ਇਹ ਤਾਂ ਗੱਲ ਹੈਗੀ ਹੈ ਜੀ। ਜਰੂਰ ਕਮੈਂਟ ਕਰਕੇ ਦੱਸਿਓ ਬਈ ਵੀ ਤੀਹ ਤੀਹ ਪੈਂਤੀ ਪੈਂਤੀ ਲੀਟਰ ਦੁੱਧ ਵਾਲੀਆਂ।
ਹਾਂ, ਦੁੱਧ ਦੇਣ ਵਾਲੀ ਬੱਚੀਆਂ ਹੈਗੀਆਂ ਨੇ ਜਾਂ ਨਵੇਂ। ਇੱਕ ਹੋਰ ਆ, ਆਪਾਂ ਚਲੋ ਉਹਨੇ ਕਿਹਾ ਵੀ, ਕਹਿੰਦਾ ਵੀ ਰੇਟ ਨਾ ਦੱਸੋ ਵੀਡੀਓ 'ਚ, ਵੀ ਆਪਾਂ ਵਾਜਬ ਰੇਟ ਤੇ ਬੱਚੀਆਂ ਦਿੱਤੀਆਂ ਨੇ ਇਹ ਜਮਾ।
ਠੀਕ ਆ ਬਈ।
ਇਹੋ ਜਿਹੀਆਂ ਬੱਚੀਆਂ ਦਾ ਤਿੰਨ ਤਿੰਨ ਲੱਖ ਵੀ ਮੰਗਦੇ ਨੇ ਬੰਦੇ।
ਠੀਕ ਠੀਕ ਆ ਬਈ।
ਥੱਲੋਂ ਲੇਵੇ ਦੀ ਕੁਆਲਿਟੀ ਦੇਖ ਕਿੱਦਾਂ ਦੀ ਆ, ਇਧਰੋਂ ਸਾਈਡ ਤੋਂ ਦਿਖਾ ਦੇ ਕਿੱਥੋਂ ਸਟਾਰਟ ਹੁੰਦੀ ਆ, ਕਿੱਦਾਂ ਦੀ ਆ, ਕਿੱਡੀ ਵਹਿੜ ਆ ਦੇਖ, ਅੱਗੋਂ ਪਿੱਛੋਂ ਦੇਖ ਵੀ ਕਿੱਡੀ ਆ, ਫੋਰ ਬਾਈ ਫੋਰ ਹੀ ਆ ਕਰਮ ਵਾਲੀ।
ਇਹ ਤਾਂ ਗੱਲ ਹੈਗੀ ਹੈ ਜੀ। ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਗੱਲ ਹੈਗੀ ਆ।
ਉਧਰੋਂ ਆਹ ਬੱਚੀ ਦਿੱਤੀ ਆਪਾਂ ਨੁਕਰੀ, ਇਹ ਵੀ ਬੜੀ ਟੌਪ ਹੀ ਬੱਚੀ ਆ, ਐ ਮੰਨ ਲਾ ਜੋੜਾ ਦਿੱਤਾ ਉਹਨੂੰ।
ਇੱਕ ਆਹ ਦਿੱਤੀ ਆ ਬਈ। ਠੀਕ ਆ ਜੀ।
ਹੁਣ ਇਹੋ ਜਿਹੀਆਂ ਬੱਚੀਆਂ ਦਾ ਲਾਂਭਾ ਕਿੱਥੋਂ ਆਜੂ? ਹੁਣ ਆਹ ਬੱਚੀ ਚਾਲੀ ਕਿਲੋ ਵਾਲੀ ਆ, ਪਰ ਆਪਾਂ ਪੈਂਤੀ ਕਹਿ ਕੇ ਦਿੱਤੀ ਆ।
ਠੀਕ ਆ ਬਈ, ਠੀਕ ਆ।
ਦੋਨੇ ਬੱਚੀਆਂ ਸੱਤਰ ਕਿਲੋ ਦੁੱਧ ਪਾ ਦੇਣੀਆਂ, ਅਸਲ ਬੱਚੀਆਂ ਨੇ।
ਠੀਕ ਆ ਜੀ।
ਪਰ ਵਿਸ਼ਵਾਸ ਨਾ ਦੇਖੋ ਕਦੇ ਵੀ ਕਿਸੇ ਦਾ ਤੋੜੋ, ਕਿੰਨੇ ਭਰਾ ਆਪਾਂ ਤੋਂ ਚੀਜ਼ ਲੈਂਦੇ ਆ।
ਹਾਂਜੀ, ਗੱਲ ਸਾਰੀ ਵਿਸ਼ਵਾਸ ਦੀ ਆ ਬਈ।
ਹਾਂ, ਚੀਜ਼ ਦੇਖ ਲਓ ਕਿੱਡੀਆਂ ਕਿੱਡੀਆਂ ਵਹਿੜਾਂ ਨੇ।
ਹੁਣ ਬਈ ਉਹ ਗਿਆਰ੍ਹਵੀਂ ਬਾਰ੍ਹਵੀਂ ਬੈਠ ਤਾਂ ਹੀ ਲੈ ਕੇ ਗਏ ਨੇ।
ਬਾਰ੍ਹਵੀਂ ਵਗੀ, ਹਾਂ, ਹਲੇ ਹੁਣ ਤਿੰਨ ਹੋਰ ਲੈਣੀਆਂ ਨੇ।
ਠੀਕ ਹੈ ਜੀ, ਠੀਕ ਆ।
ਹੂੰ, ਜ਼ਰੂਰ ਦੱਸਿਆ ਕਰੋ ਬਾਈ।
ਬਾਕੀ ਕੁਆਲਿਟੀ ਦੋਸਤੋ ਤੁਸੀਂ ਆਪ ਜਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਚੀਜ਼ ਹੈਗੀ ਆ ਕਿ ਨਾ।
ਹੈਲੋ,
ਬਾਕੀ ਜੇ ਕਿਸੇ ਹੋਰ ਭਰਾ ਨੇ ਖਰੀਦਣੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ।
ਹਾਂਜੀ ਬਾਈ।
ਦੇਖੋ ਕੁਆਲਿਟੀ ਬਹੁਤ ਆ ਕਰਮਾਂ ਚ।